ਤੈਨੂੰ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦੇਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਤੇ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹ ਆਜਾ ਹੋ ਕੇ ਟਕਰੂਗਾ ਤਾਂ ਹੁਣ ਸਮਝ ਦੱਸੂਗਾ ਇੱਕ ਵਾਰ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਅਸੀਂ ਨਾ ਬੜੇ ਇਮੋਸ਼ਨਲ ਜਿਹੇ ਬੰਦੇ ਆ ਜਿਲ੍ਹੇ ਸੰਗਰੂਰ ਵਾਲੇ ਉਧਰੋਂ ਮੈਂ ਛੱਡਿਆ ਨਹੀਂ ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ ਦੋਹਰ ਮੈਂ ਉਦਨੇ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ ਜਿਹੜੇ ਢਾਈ ਸਾਲ ਮੂਲ ਕੋਈ ਫਰੀਗੇ ਨੇ ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ ਤੇ ਜਿਹੜੇ ਫਿਰ ਮਿਹਨਤ ਕਰਦੇ ਨੇ ਉਹ ਤਾਂ ਫਿਰ ਮਿਹਨਤੀ ਕਰੀ ਜਾਣਗੇ ਸਾਰੀ ਉਮਰ ਮੈਂ ਮੁੱਖ ਮੰਤਰੀ ਸਾਹਿਬ ਦੀ ਬਾਹ ਇਸ ਕਰਕੇ ਇਹਨਾਂ ਨੇ ਮੇਰੀ ਬਾਹ ਫੜੀਆ ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟੀਵੇਸ਼ਨ ਜੇ ਅਸੀਂ ਕੋਈ ਸਰਕਾਰ ਦਾ 파ਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਆ ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈਆਂ ਨੇ ਤੁਸੀਂ ਇਹਨਾਂ ਦੀ ਗੱਲ ਸੁਣੀ ਹੋਣੀ ਹੈ ਇੱਕ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਖੁੱਦਾ ਬਿਆਨਾ ਵੀ ਮੈਂ ਤਾਂ 5 6 ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਬੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ ਸਾਰੇ ਸਹਿਮਤਾਂ ਜੀ ਇਹ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਗੱਲ ਤੇ ਸਾਨੂੰ 8 ਦਿਨ ਪਹਿਲਾਂ 7 ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ ਫਿਰ ਸਾਡੇ ਤੋਂ ਜਿਹੜਾ 50 50000 ਰੁਪਿਆ ਡਿਸਪਲਿਨ ਅਸੀਂ ਜਿਹੜਾ ਰੱਖਿਆ ਆਪਣੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟੌਕ ਨੂੰ ਦੇਣੀ ਹੈ ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ 3 ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਰੱਖਿਆ ਹੋਇਆ ਨਾ ਇਹਨਾਂ ਨੇ ਜੇ ਉਹਨਾਂ ਨੂੰ ਪਤਾ ਸੀ ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ ਫਿਰ ਸਭ ਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ 2022 ਦੇ ਵਿੱਚ ਵੀ ਜਿਮਣੀ ਚੋਂ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ ਜਦੋਂ ਸਾਰੇ ਭੱਜ ਗਏ ਸੀਗੇ ਜੀ ਫਿਰ 2 ਸਾਲ ਮੈਨੂੰ ਕੰਮ ਕਰਵਾਈਗੇ ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ ਇੱਧਰ ਕਿਹੜਾ ਅਸੀਂ ਆ ਮੈਂ ਅਸੀਂ ਸਾਰੇ ਇੱਥੇ ਬੈਠੇ ਆ ਗੱਲ ਟਿਕਟ ਦੀ ਨਹੀਂ ਹੁੰਦੀ ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ ਵੀ ਆ ਤੁਹਾਨੂੰ ਕੋਈ ਇਹ ਇਹ ਕਿਸ ਤਰੀਕੇ ਮੈਂ ਇਹ ਕਹੂੰਗਾ ਕਿ ਇਸ ਮਾਮਲੇ ਦਾ ਕਿ 골ਡੀ ਨੇ ਪਾਰਟੀ ਨਹੀਂ ਛੱਡੀ ਪਾਰਟੀ ਨੇ 골ਡੀ ਛੱਡਿਆ ਸੰਜੀ ਕਿਉਂਕਿ ਐਨੀ ਮਿਹਨਤ ਕਰਨ ਵਾਲੇ ਮੁੰਡੇ ਜੇ ਪਾਰਟੀ ਜਿਹੜੇ ਉਹਨਾਂ ਦੀ ਪ੍ਰਵਾਹ ਨਹੀਂ ਕਰੂਗੀ ਫਿਰ ਤੁਸੀਂ ਅੱਗੇ ਕਿਵੇਂ ਵਧੋਗੇ ਜੀ ਇਹੋ ਜਿਹਾ ਤਾਂ ਚਾਹੀਦਾ ਹਰ ਪਾਰਟੀ ਨੂੰ ਚਾਹੀਦਾ ਹੈ ਜਿਹੜੇ ਵਧੀਆ ਸਪੀਕਰ ਹੋਣ ਵਧੀਆ ਬੁਲਾਰੇ ਹੋਣ ਮਿਹਨਤੀ ਹੋਣ ਲੋਕਾਂ ਕੋਲੇ ਕੰਮ ਲੋਕਾਂ ਦੇ ਕੰਮ ਕਰਵਾਉਣੇ ਆਉਂਦੇ ਹੋਣ ਤੇ ਇਹੋ ਜਿਹਾ ਤਾਂ ਕਿੱਥੋਂ ਮਿਲਦੇ ਨੇ ਹਾਜੀ ਪਰ ਉਹਨਾਂ ਦਾ ਆਪਾਂ ਨੂੰ ਪਤਾ ਹੀ ਐ ਕਾਂਗਸਾ ਸੁਗਰੂਰ ਵਾਲੇ ਨੂੰ ਅਨੰਤਪੁਰ ਸਾਹਾ ਭੇਜਦਾ ਖਡੂਰ ਵਾਲੇ ਨੂੰ ਸੁਗਰੂਰ ਭੇਜਦਾ ਹੈ ਜੀ ਤੇ ਬਠਿੰਡੇ ਵਾਲੇ ਨੂੰ ਲੁਧਿਆਣੇ ਭੇਜਦਾ ਬਾਜਵਾ ਸਾਹਿਬ ਕਹਿੰਦੇ ਮੈਂ ਗੁਰਦਾਸਪੁਰ ਤੋਂ ਕਿਰਾਏ ਤੇ ਘਰ ਲੈਣਾ ਹੈ ਇੱਥੇ ਲੁਧਿਆਣੇ ਤਾਂ ਕਿ ਰਾਜਾ ਵਿਡਿੰਗ ਜਿੱਤ ਨਾ ਜਾਵੇ ਮੈਂ ਦੇਖੂੰਗਾ ਆਪ ਦਾ ਸਾਰਾ ਆਪ ਦੀ ਦੇਖ ਰੇਖ ਦੇ ਵਿੱਚ ਸਾਰਾ ਕਰੂਗਾ ਕੰਮ ਉਹਨਾਂ ਦਾ ਆਪਸ ਚ ਹੀ ਪਤਾ ਲੱਗਦਾ ਕੌਣ ਕਿਹਨੂੰ ਹਰਾਇ ਜਾਂਦਾ ਕੌਣ ਕਿਹਨੂੰ ਜਿਤਾਇ ਜਾਂਦਾ ਹੈ ਛੱਡੋ ਭਰੇ ਨਾ ਨ ਟਾਈਮ ਸਵਾਲ ਪੁੱਛਣ ਤੇ ਲਾਤਾ ਨਾਲੇ ਜਿਹੜੀ ਦਾਰਾ ਵਾਲੀ ਗੱਲ ਆ ਨਾ ਜੇ ਤੁਸੀਂ ਸਾਰੇ ਪੱਤਰਕਾਰ ਭਾਈ ਜਰਾ ਮੈਨੂੰ ਜਾਣਦਾ ਮੇਰੇ ਚਿਹਰੇ ਤੋਂ ਤੁਹਾਨੂੰ ਕੋਈ ਲੱਗਦਾ ਬਿਲਕੁਲ ਦਾਰ ਕੋਈ ਪੈ ਸੋ ਇਹੀ ਜੀ ਕੋਈ ਗੱਲ ਨਹੀਂ ਸਾਬ ਕਹਿੰਦੇ ਕਹਿੰਦੇ 50000 ਰੁਪਏ ਪੈਸੇ ਕਹਿੰਦੇ ਆਪ ਦੀ ਸਮਝੌਰੀ ਨੂੰ ਆਪ ਰੁਕੇ ਕਰਨਾ ਚਾਹੀਦਾ ਬਿਲਕੁਲ ਇਹੀ ਗੱਲ ਦਾ ਮੈਂ ਜਵਾਬ ਦੇਣ ਲੱਗਿਆ ਸੀਗਾ ਇਹੀ ਬੰਦੇ ਦੀ ਵੀਡੀਓ ਦੇਖਿਓ ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦੇਵਾਂਗੇ ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ ਤੇ ਇਹ ਜਿਹੜੇ ਚੀਜ਼ਾਂ ਨੇ ਨਾ ਇਹ ਉਹਨਾਂ ਨੂੰ ਫਿਰ ਮੈਂ ਇਹੋ ਜਿਹਾ ਹੋ ਕੇ ਟਕਰੂੰਗਾ ਤਾਂ ਹੁਣ ਸਮਝ ਦੱਸੂਗਾ